ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਕੀ ਹਾਲ ਚਾਲ ਨੇ ਤੁਹਾਡੇ? ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਸੱਜਣੋ ਆਪਾਂ ਪਹੁੰਚੇ ਹੋਏ ਆ ਪਿੰਡ ਰੋਡੇ। ਰੋਡੇ ਪਿੰਡ ਸੰਤ ਮਹਾਪੁਰਸ਼ਾਂ ਦੀ ਧਰਤੀ ਆ ਸੱਜਣੋ, ਤੇ ਜ਼ਿਲ੍ਹਾ ਰੋਡੇ ਪਿੰਡ ਨੂੰ ਲੱਗ ਮੋਗਾ। ਰੋਡੇ ਪਿੰਡ ਦੇ ਵਿੱਚ ਸੱਜਣੋ, ਇਹ ਸੜਕ ਕਿਹੜੀ ਆ ਗਈ ਵੀਰੇ?
ਇਹ ਕਾਲਜ ਕੋਲੇ।
ਕਾ- ਰੋਡੇ ਕਾਲਜ ਵਾਲੀ ਸੜਕ ਦੇ ਉੱਤੇ ਸੱਜਣੋ ਘਰ ਆ ਬਾਈ ਦਾ, ਸੇਮ ਨਾਲੇ ਦੇ ਬਿਲਕੁਲ ਉੱਤੇ। ਮੱਝ ਠਾ ਦੀ। ਘਰੇਲੂ ਪਰਿਵਾਰ ਦੇ ਘਰੋਂ ਸੱਜਣੋ ਦੋ ਟੌਪ ਦੀਆਂ ਮੱਝਾਂ ਦਿਖਾਵਾਂਗੇ। ਇੱਕ ਤਾਂ ਤੁਹਾਡੀ ਬਹੁਤ ਡਿਮਾਂਡ ਰਹਿੰਦੀ ਆ ਵੀ ਬੱਚੇ ਵਾਲੀ ਤੋਕੜ ਗੱਬਣ ਝੋਟੀ ਹੋਵੇ ਪੂਰੀ ਸੁਨੱਖੀ, ਤਾਂ ਉਹ ਵੀਰਾਂ ਵਾਸਤੇ ਇੱਕ ਸੁਨਹਿਰੀ ਮੌਕਾ ਆ ਗਿਆ ਸੱਜਣੋ ਵੀ ਤੋਕੜ ਗੱਬਣ ਝੋਟੀ ਦਿਖਾਉਣੀ ਆ ਤੁਹਾਨੂੰ। ਟੌਪ ਕਲਾਸ ਦੁੱਧ ਵੀ ਆ, ਮਗਰ ਵੀ ਕੱਟੀ ਆ। ਇੱਕ ਦਿਖਾ ਦੇਣੀ ਆਪਾਂ ਸੱਜਰ ਮੱਝ, ਬਾਕੀ ਸਾਰੀ ਡਿਟੇਲ ਆਪਾਂ ਬਾਈ ਨਾਲ ਕਰ ਲੈਨੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਵੱਡੇ ਬਾਈ?
ਠੀਕ ਆ ਬਾਈ।
ਇੱਕ ਵਾਰੀ ਆਪਣਾ ਨਾਮ ਦੱਸ ਦਈਏ ਬਾਈ।
ਮੇਰਾ ਨਾਮ ਦਲਜੀਤ ਹੈ, ਛੋਟਾ ਨਾਮ ਜੀਤਾ।
ਠੀਕ ਹੈ ਜੀ, ਤੇ ਆਪਣਾ ਐਡਰੈਸ ਕਨਫਰਮ ਕਰ ਦਿਓ ਵੀਰੇ, ਆਪਣਾ ਘਰ ਕਿੱਥੇ ਆ ਗਿਆ?
ਆਪ ਆਪਣਾ ਹੀ ਰੋਡੇ ਕਾਲਜ ਦੇ ਕੋਲ ਆ ਜੀ।
ਠੀਕ ਹੈ ਜੀ,
ਕਾਲਜ ਤੋਂ ਰੋਡਿਆਂ ਨੂੰ ਰਾਹ ਜਾਂਦਾ, ਉਹਦੇ ਉੱਪਰ ਆ ਜੀ, ਸੇਮ ਨਾਲੇ ਦੇ ਨਾਲ ਆ ਜੀ, ਸੂਆ ਅੱਗੇ ਜਾਓ।
ਸੂਏ ਦੇ ਨਾਲ ਆਪਣਾ ਬਿਲਕੁਲ ਘਰ, ਸੇਮ ਨਾਲੇ ਦੇ ਬਿਲਕੁਲ ਨਾਲ ਆਪਣਾ ਘਰ ਆ, ਹਨਾ ਬਾਈ?
ਹਾਂਜੀ
ਤੇ ਇੱਕ ਆਪਾਂ ਦੋ ਜਾਨਵਰ ਵੇਚਣੇ ਆ, ਹਨਾ ਬਾਈ?
ਹਾਂਜੀ।
ਪਹਿਲੇ ਨੰਬਰ ਤੇ ਜਿਹੜੀ ਝੋਟੀ ਆ ਬਾਈ, ਇਹ ਤੋਕੜ ਗੱਭਣ ਆ ਗਈ ਵੀਰੇ?
ਇਹ ਤੋਕੜ ਗੱਭਣ ਆ ਜੀ।
ਕਿੰਨੇ ਟਾਈਮ ਦੀ ਗੱਭਣ ਆ ਬਾਈ ਇਹ?
ਇਹ ਢਾਈਆਂ ਮਹੀਨਿਆਂ ਤੋਂ ਉੱਪਰ ਆ ਜੀ, ਤਿੰਨਾਂ ਤੋਂ ਘੱਟ, ਪੌਣੇ ਕੁ ਤਿੰਨਾਂ ਦੀ ਹੈ।
ਆਪਣੀ ਚੈੱਕ ਕਰਾਈ ਆ?
ਚੈੱਕ ਕਰਾਈ ਹੈ,
ਠੀਕ ਹੈ ਵੀਰੇ। ਲਓ ਵੀ ਸੱਜਣੋ, ਢਾਈਆਂ ਮਹੀਨਿਆਂ ਤੋਂ ਉੱਤੇ ਆ ਤੇ ਤਿੰਨਾਂ ਮਹੀਨਿਆਂ ਤੋਂ ਘੱਟ ਆ, ਹਨਾ ਬਾਈ?
ਤਿੰਨਾਂ ਤੋਂ ਘੱਟ ਹੈ।
ਚੈੱਕ ਪਾਸ ਆ, ਜਿਹੜੇ ਵੀਰ ਨੂੰ ਚੰਗੀ ਲੱਗੂਗੀ ਬਾਈ ਦਾ ਨੰਬਰ ਆਪਾਂ ਲਾ ਦੇਣਾ ਸਕਰੀਨ ਤੇ। ਝੋਟੀ ਸੁਨੱਖੀ ਬਹੁਤ ਆ। ਤੇ ਦੁੱਧ ਇਸ ਟਾਈਮ ਕਿੰਨਾ ਤਿਆਰ ਹੋਊਗਾ ਵੀਰੇ?
ਇਸ ਟਾਈਮ ਛੇ ਲੀਟਰ ਤਿਆਰ ਹੈ।
ਮਿਲਦੀ ਕੱਟੀ ਤੇ ਹੀ ਆ ਬਾਈ?
ਨਹੀਂ, ਥਾਪੀ ਤੇ।
ਥਾਪੀ ਤੇ ਮਿਲਦੀ ਆ, ਤੇ ਮਗਰ ਇਹਦੇ ਆਹ ਕੱਟੀ ਆ, ਹਨਾ ਬਾਈ?
ਹਾਂਜੀ, ਇਹ ਕੱਟੀ ਆ ਗਈ।
ਲਓ ਵੀ ਸੱਜਣੋ, ਮਗਰ ਵੀ ਕੱਟੀ ਆ ਗਈ, ਤੇ ਬੈਸਟ ਆਪਸ਼ਨ ਜਿਹੜੀ ਇਹਦੇ ਵਿੱਚ ਆ, ਮਿਲਦੀ ਇਹ ਥਾਪੀ ਤੇ ਆ। ਬਾਕੀ ਥਣ ਥੁਣ ਬਹੁਤ ਚੰਗਾ ਲੱਗਾ ਵਾ। ਤੇ ਇੱਕ ਵਾਰੀ ਤੋਰਿਓ ਵੀਰੇ ਖੋਲ ਕੇ। ਬਾਕੀ ਸੱਜਣੋ ਸਿੰਗਾ ਸੁੰਗਾ ਦੀ ਬਹੁਤ ਸੁਨੱਖੀ ਕੱਟੀ ਆ। ਪਹਿਲਾ ਸੂਆ ਸੂਈ ਆ ਕਿ ਦੂਜਾ ਵੀਰੇ?
ਪਹਿਲਾ ਪਹਿਲਾ ਹੀ।
ਪਹਿਲਾ ਸੂਆ ਸੂਈ ਆ, ਦੂਜੇ ਸੂਏ ਵਾਸਤੇ ਤਿਆਰ ਹੋਣਾ ਵਾ। ਸਿੰਗ ਵੇਖ ਲਓ, ਬਾਡੀ ਬਣਤਰ ਵੇਖ ਲਓ, ਥਣ ਲੇਵਾ ਬਹੁਤ ਸਾਫ ਸੁਥਰਾ ਲੱਗਿਆ। ਉਧਰ ਨੂੰ ਲੰਮੀ ਤੋਰ ਦਿਓ ਵੀਰੇ ਥੋੜੀ। ਬਾਕੀ ਲੇਵਾ ਬਹੁਤ ਸਾਫ ਸੁਥਰਾ ਲੱਗਿਆ, ਤੇ ਜਿਹੜੀ ਚੰਗੀ ਗੱਲ ਆ ਹਲੇ ਦੁੱਧ ਹੈਗਾ ਸੱਜਣੋ, ਆ ਤੁਹਾਡੀ ਚਾਹ ਬਣਾਈ ਜਾਊਗੀ। ਬਾਕੀ ਜਿਹੜੀ ਤਿਆਰ ਹੋਣੀ ਆ ਗਾਂ ਚੰਗੇ ਰੁਪਈਆਂ ਦੀ ਤਿਆਰ ਹੋਊਗੀ। ਤੇ ਅੱਜ ਇਹਦਾ ਕੀ ਮੁੱਲ ਕਰਾਂਗੇ ਵੱਡੇ ਬਾਈ ਆਪਾਂ?
ਇਹਦਾ ਇੱਕ ਪੰਜ
ਇੱਕ ਪੰਜ ਦੇ ਵਿੱਚੋਂ ਮਾਨਤਾਨ ਕਰ ਦਿਆਂਗੇ ਬਾਈ।
ਕਰ ਦਿਆਂਗੇ।
ਲਓ ਵੀ ਸੱਜਣੋ, ਇੱਕ ਲੱਖ ਪੰਜ ਹਜ਼ਾਰ ਦੇ ਵਿੱਚ ਤੁਹਾਨੂੰ ਤੋਕੜ ਗੱਬਣ ਝੋਟੀ ਮਿਲ ਜਾਣੀ ਆ, ਨਾਲ ਤੁਹਾਨੂੰ ਸੱਜਣੋ ਇੱਕ ਕੱਟੀ ਮਿਲ ਜਾਣੀ ਆ, ਛੇ ਕਿਲੋ ਦੁੱਧ ਮਿਲ ਜਾਣਾ। ਮੁੱਲ ਜਿਹੜਾ ਇੱਕ ਲੱਖ ਪੰਜ ਹਜ਼ਾਰ ਵਿੱਚੋਂ ਮਾਨਤਾਨ ਹੋ ਜਾਊਗਾ। ਦੋ ਨੰਬਰ ਤੇ ਜਿਹੜੀ ਸੱਜਰ ਮੱਝ ਆ ਵੀਰੇ ਆਪਣੀ, ਜਿਹੜੀ ਸੱਜਰ ਮੱਝ ਆ ਵੀਰੇ, ਇਹ ਕਿੰਨੇ ਕੁ ਦਿਨਾਂ ਦੀ ਸੂਈ ਆ ਬਾਈ?
ਇਹਨੂੰ ਹੋ ਗਏ ਪੰਦਰਾਂ ਤੋਂ ਵੀਹ ਦਿਨ ਜੀ।
ਪੰਦਰਾਂ ਤੋਂ ਵੀਹ ਦਿਨ ਹੋ ਗਏ ਸੂਈ ਨੂੰ। ਕਿੰਨਵਾਂ ਸੂਆ ਸੂਈ ਆ ਬਾਈ ਇਹ?
ਇਹ ਤੀਜੇ ਸੂਏ ਸੂਈ ਵੀ ਆ ਜੀ।
ਤੀਜਾ ਸੂਆ ਸੂਈ ਆ। ਇਸ ਟਾਈਮ ਦੁੱਧ ਜਿਹੜਾ ਕੰਡੇ ਚੜਾਉਂਦੀ ਕਿੰਨਾ ਹੋਊਗਾ ਬਾਈ?
ਇਸ ਟਾਈਮ ਹੋਊਗਾ ਜੀ ਤੇਰਾਂ ਲੀਟਰ, ਬਾਰਾਂ ਤੇਰਾਂ ਲੀਟਰ ਹੈਗਾ ਜੀ ਤਿਆਰ ਆ, ਬਾਰਾਂ ਤੋਂ ਉੱਪਰ ਆ ਜੀ।
ਬਾਰਾਂ ਲੀਟਰ ਤੋਂ ਬਾਹਰ ਬਾਹਰ ਹੀ ਹੋਊਗਾ ਬਾਈ। ਠੀਕ ਹੈ, ਜਿਹੜਾ ਆਪਾਂ ਕੰਡੇ ਤੇ ਤਲਾ ਦਿਆਂਗੇ।
ਹਾਂਜੀ
ਠੀਕ ਆ। ਬਾਕੀ ਥਣ ਲੇਵੇ ਦੀ ਸੱਜਣੋ ਇਹ ਵੀ ਮੱਝ ਤੁਸੀਂ ਦੇਖ ਸਕਦੇ ਆ, ਬਹੁਤ ਸਾਫ ਸੁਥਰੀ ਆ, ਥਣ ਬਹੁਤ ਚੰਗਾ ਲੱਗਾ, ਲੇਵਾ ਪਿੱਛੋਂ ਦੇਖੋ ਬਹੁਤ ਸਾਫ ਸੁਥਰਾ ਤੇ ਚੌੜਾ ਲੇਵਾ। ਬਾਕੀ ਦੁੱਧ ਦੀ ਗੱਲ ਕਰ ਲਈਏ, ਬਾਰਾਂ ਤੇਰਾਂ ਕਿਲੋ ਦੁੱਧ ਤੇ ਇਸ ਟਾਈਮ ਇਹ ਚੱਲਦੀ ਆ। ਚੌਦਾਂ ਪੰਦਰਾਂ ਦਿਨਾਂ ਦੀ ਸੂਈ, ਮਗਰ ਇਹਦੇ ਕੱਟਾ ਆ ਗਿਆ ਹਨਾ ਵੀਰੇ?
ਹਾਂਜੀ।
ਆਹ ਸੱਜਣੋ ਕੱਟਾ ਵਾ, ਖੋਲ ਲਿਓ ਵੀਰੇ ਮੱਝ ਨੂੰ ਵੀ। ਆਹ ਤਾਜੀ ਮੱਝ ਦੇ ਮਗਰ ਸੱਜਣੋ ਕੱਟਾ ਆ ਗਿਆ ਤੇ ਮੱਝ ਆਪਾਂ ਤੋੜ ਕੇ ਦਿਖਾਉਨੇ ਆ। ਸੈਗ ਦੀ ਬਣਤਰ ਸੋਹਣੀ ਆ ਸੱਜਣੋ, ਬਾਕੀ ਬਾਡੀ ਦੇ ਹਿਸਾਬ ਨਾਲ ਠੀਕ ਲੱਗਦੀ ਆ। ਲੇਵੇ ਦਾ ਡਿਜ਼ਾਈਨ ਚੰਗਾ ਵਾ, ਥਣ ਚੰਗਾ ਲੱਗਾ ਹੋਇਆ ਵਾ। ਪੱਕਾ ਪੱਕਾ ਬਣਾਉਂਦੀ ਥੋੜਾ ਬਹੁਤਾ ਬਾਈ।
ਹਾਂ, ਥੋੜਾ ਬਹੁਤਾ ਯਾਰ, ਫਿਰ ਪਸ਼ੂ ਜ਼ਿਆਦੇ ਸੀਗੇ ਨਾ, ਪੱਕੇ ਪੁੱਕੇ 'ਚ ਹੀ ਰਹਿੰਦੇ ਉਵੇਂ ਨਾ।
ਠੀਕ ਆ। ਬਾਕੀ ਪੈਰ ਪੂਰ ਬਣਨ ਵਾਲੇ ਵੀ ਆ ਹਨਾ।
ਹਾਂ।
ਬਾਕੀ ਜਿਹੜਾ ਸਿੰਗ ਦੀ ਬਣਤਰ ਤੁਸੀਂ ਦੇਖ ਸਕਦੇ ਆ, ਤੋਰੇ ਤਾਰੇ ਦੀ ਤੁਹਾਨੂੰ ਆਪਾਂ ਕਲੀਅਰ ਕਰਤੀ ਆ ਸੱਜਣੋ। ਤੇ ਲੇਵਾ ਜਿਹੜਾ ਲੱਗਾ ਬਹੁਤ ਚੰਗਾ ਲੱਗਾ ਲੇਵਾ, ਤੁਸੀਂ ਲੇਵਾ ਵੇਖੋ, ਬਹੁਤ ਟੌਪ ਕਲਾਸ ਲੇਵਾ ਆ। ਦੁੱਧ ਇਸ ਟਾਈਮ ਜਿਹੜਾ ਬਾਰਾਂ ਕਿਲੋ ਤੋਂ ਬਾਹਰ ਤੁਸੀਂ ਕੰਡੇ ਤੇ ਤੋਲ ਸਕਦੇ ਆ। ਤੇ ਇਹਦਾ ਵੀਰੇ ਮੁੱਲ ਕੀ ਕਰਾਂਗੇ ਬਈ ਆਪਾਂ?
ਇਹਦਾ ਇੱਕ ਵੀਹ ਜੀ।
ਇੱਕ ਲੱਖ ਵੀਹ ਹਜ਼ਾਰ ਦੇ ਵਿੱਚੋਂ ਮਾਨਤਾਨ ਕਰ ਦਿਆਂਗੇ ਬਈ ਇਹਦਾ ਵੀ।
ਕਰ ਦਿਆਂਗੇ ਜੀ।
ਠੀਕ ਹੈ ਜੀ। ਤੇ ਆਪਣਾ ਨੰਬਰ ਦੱਸ ਦਿਓ ਵੀਰੇ।
ਸਤਾਨਵੇਂ ਅੱਠ ਗਿਆਰਾਂ ਜੀ ਜ਼ੀਰੋ ਉਨਤਾਲੀ ਤਰਵੰਜਾ, ਸਤਾਨਵੇਂ ਅੱਠ ਗਿਆਰਾਂ ਜ਼ੀਰੋ ਉਨਤਾਲੀ ਤਰਵੰਜਾ।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ ਵੀਰੇ। ਠੀਕ ਹੈ ਬਈ। ਤੇ ਜਿਹੜੀ ਤੋਕੜ ਗੱਬਣ ਝੋਟੀ ਆ ਸੱਜਣੋ, ਬਹੁਤ ਟਿਕਾਣੇ ਦੀ ਤਿਆਰ ਹੋਣੀ ਆ, ਸਾਫ ਸੁਥਰੀ ਝੋਟੀ ਆ। ਜਿਹੜੇ ਵੀਰਾਂ ਨੇ ਝੋਟੀ ਲੈਣੀ ਆ ਤੋਕੜ ਗੱਬਣ, ਉਹ ਵੀਰ ਝੋਟੀ ਵਾਸਤੇ ਸੰਪਰਕ ਕਰ ਲਿਓ। ਜਿਹੜੇ ਵੀਰ ਨੂੰ ਸੱਜਰ ਮੱਝ ਚਾਹੀਦੀ ਆ, ਉਹ ਸੱਜਰ ਵਾਸਤੇ ਸੰਪਰਕ ਕਰ ਲਿਓ। ਤਸੱਲੀ ਤੇ ਨਿਰਖ ਪਰਖ ਤੁਸੀਂ ਇੱਥੇ ਆ ਕੇ ਕਰ ਸਕਦੇ ਆ। ਵੀਰ ਦਾ ਨੰਬਰ ਸਕਰੀਨ ਤੇ ਆ ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।